ਜਿਵੇਂ ਤੁਸੀਂ ਦੱਸਿਆ ਕਿ ਇਸ ਤਰ੍ਹਾਂ ਇਹ ਕੰਮ ਕਰਦੀ ਹੈ, ਤੇ ਕੀ ਅ, ਲੋਕਾਂ ਵਾਸਤੇ ਕੀ ਜਿਹੜਾ ਲੋਕ ਤੇਲ ਇੱਥੋਂ ਤੁਹਾਡੇ ਪੰਪ ਤੋਂ ਵੀ ਪਵਾਉਣ ਆਉਂਦੇ ਨੇ, ਦੋ ਤਰ੍ਹਾਂ ਦਾ ਤੁਹਾਨੂੰ ਇੱਕ ਅ, ਲਾਭ ਵੀ ਹੋ ਜਾਂਦਾ ਹੈ ਕਿ ਪੰਪ ਤੋਂ ਤੇਲ ਪਵਾਉਣ ਆਉਂਦੇ ਨੇ, ਤੇ ਇਹ ਕਿਵੇਂ ਸਹਾਇਕ ਹੈ ਲੋਕਾਂ ਵਾਸਤੇ?
ਸਰ, ਲੋਕਾਂ ਵਾਸਤੇ ਇੱਦਾਂ ਸਹਾਇਕ ਹੈ ਜੀ, ਇੱਕ ਤਾਂ ਦੇਖੋ ਤੇਲ ਬੜਾ ਮਹਿੰਗਾ ਹੈਗਾ ਜੀ, ਉਹਦੇ ਵਿੱਚ ਇੱਕ ਤੋਂ ਲੈ ਕੇ ਪੰਜ ਲੀਟਰ ਤੱਕ ਦੀ ਸਰ ਜਿਹੜੀ ਇਹਦੀ ਐਵਰੇਜ ਮਤਲਬ ਗੱਡੀਆਂ ਦੀ ਵੱਧ ਸਕਦੀ ਹੈ। ਨੰਬਰ ਦੋ, ਗੱਡੀਆਂ ਸਮੂਥ ਚੱਲਣਗੀਆਂ। ਨੰਬਰ ਤਿੰਨ ਹੈਗਾ ਜੀ, ਗੱਡੀਆਂ ਦੀ ਲਾਈਫ ਵਧੀਆ ਹੁੰਦੀ ਹੈ। ਹਾਂ, ਜਦ ਕਿ ਇਹਦੇ ਵਿੱਚ ਖਰਚਾ ਬਹੁਤ ਘੱਟ ਆ। ਕੋਈ ਅਸੀਂ ਇਹਦੇ ਵਿੱਚ ਇੰਜਣ ਨਹੀਂ ਖੋਲ੍ਹਦੇ, ਕੋਈ ਨਟ ਨਹੀਂ ਖੋਲ੍ਹਦੇ, ਕੋਈ ਕੁਛ ਨਹੀਂ ਕਰਦੇ। ਸਿਰਫ ਇਹਦੇ ਵਿੱਚ ਇੱਕ ਆਹ ਛੋਟੀ ਪਾਈਪ ਜਿਹੜੀ ਹੈਗੀ ਸਾਡੇ ਕੋਲ, ਆਹ ਪਾਈਪ ਅਸੀਂ ਸਿਰਫ ਲਾਉਣੀ ਹੈਗੀ ਹੈ ਜੀ। ਇਹ ਪਾਈਪ ਸਿਰਫ ਲਾ ਕੇ ਅਤੇ ਅੱਧੇ ਘੰਟੇ ਦਾ ਪ੍ਰੋਸੈਸ ਆ ਸਿਰਫ।
ਲੋਕ ਤੇਲ ਇੱਥੋਂ ਤੁਹਾਡੇ ਪੰਪ ਤੋਂ ਵੀ ਪਵਾਉਣ ਆਉਂਦੇ ਨੇ, ਦੋ ਤਰ੍ਹਾਂ ਦਾ ਤੁਹਾਨੂੰ ਇੱਕ ਅ, ਲਾਭ ਵੀ ਹੋ ਜਾਂਦਾ ਹੈ ਕਿ ਪੰਪ ਤੋਂ ਕੀ ਖਰਚ ਆਉਂਦਾ ਹੈ ਜਦੋਂ ਕਿਸੇ ਨੇ ਅਜਿਹਾ ਕੁਝ ਕਰਾਉਣਾ ਹੋਵੇ, ਤੇ ਕਿੰਨਾ ਖਰਚਾ ਤੁਸੀਂ ਤੁਹਾਡੇ ਵੱਲੋਂ ਜਿਹੜਾ?
ਵੈਸੇ ਤਾਂ ਸਰ ਇਹ ਪਹਿਲਾਂ ਤਾਂ ਇਹਦੇ ਜਿਹੜੇ ਸੀਗੇ ਜੀ, ਇਹ ਕੁਛ ਖਰਚੇ ਜ਼ਿਆਦੇ ਸੀਗੇ ਜਦੋਂ ਇਹ ਮਸ਼ੀਨਾਂ ਕੁਛ ਦੂਰ ਦੁਰਾਡੇ ਸੀਗੀਆਂ, ਪਰ ਅਸੀਂ ਜਦੋਂ ਇਹ ਮਸ਼ੀਨ ਲੈ ਕੇ ਆਏ ਹਾਂ, ਅਸੀਂ ਇਹਦਾ ਬਹੁਤ ਨੋਰਮਲ ਜਿਹਾ ਖਰਚਾ ਰੱਖਿਆ ਜੀ। ਪਹਿਲਾਂ ਤਾਂ ਇਹ ਸੀਗਾ ਕਿ ਜੀ ਵੱਡੀ ਗੱਡੀ ਦਾ, ਛੋਟੀ ਗੱਡੀ ਦਾ ਸੀਸੀ ਦੇ ਹਿਸਾਬ ਨਾਲ ਲੈਂਦੇ ਸੀਗੇ, ਪਰ ਅਸੀਂ ਹੁਣ ਇਹਦੇ ਵਿੱਚ ਇੱਕੋ ਰੇਟ ਕਰਤਾ ਜੀ, ਪੰਦਰਾਂ ਸੌ ਰੁਪਇਆ। ਕੋਈ ਵੀ ਗੱਡੀ ਹੋਵੇ, ਕੋਈ ਵੀ ਗੱਡੀ ਸਾਡੇ ਕੋਲ ਆਵੇ, ਅਸੀਂ ਪੰਦਰਾਂ ਸੌ ਰੁਪਏ ਦੇ ਵਿੱਚ ਇਹਨੂੰ ਕਰਕੇ ਦਿਆਂਗੇ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ Chander Marhia ਤੇ ਤੁਸੀਂ ਦੇਖ ਰਹੇ ਹੋ J C M news. ਇਸ ਵਕਤ ਅਸੀਂ ਮੌਜੂਦ ਹਾਂ ਕਪੂਰਥਲਾ ਦੇ ਵਿੱਚ ਪੈਂਦੇ ਪਿੰਡ ਸੈਦਪੁਰ ਵਿਖੇ, ਜਿੱਥੇ ਕਿ ਇੱਕ ਸ਼ਖਸ ਨਾਲ ਅੱਜ ਤੁਹਾਨੂੰ ਮਿਲਾਉਣ ਜਾ ਰਹੇ ਹਾਂ, ਤੇ ਉਹ ਸ਼ਖਸ ਜਿਹੜਾ ਕਿ ਇੱਕ ਪੈਟਰੋਲ ਪੰਪ ਦੇ ਮਾਲਕ ਨੇ ਤੇ ਇੱਕ ਅਜਿਹੀ ਮਸ਼ੀਨ ਲੈ ਕੇ ਆਏ ਨੇ ਜੋ ਅੱਜ ਦੇ ਮਹਿੰਗਾਈ ਦੇ ਦੌਰ ਦੇ ਵਿੱਚ ਵੀ ਲੋਕਾਂ ਲਈ ਕਾਫੀ ਸਹਾਇਕ ਅ, ਸਾਬਤ ਹੋ ਰਹੀ ਹੈ। ਜੇ ਗੱਲ ਕੀਤੀ ਜਾਵੇ ਤਾਂ ਅੱਜ ਦੇ ਦੌਰ ਵਿੱਚ ਜਿੱਥੇ ਤੇਲ ਦੀਆਂ ਕੀਮਤਾਂ ਬਹੁਤ ਵੱਧ ਨੇ, ਤਾਂ ਸਕੂਟਰ ਮੋਟਰਸਾਈਕਲ ਕੱਢਣਾ ਵੀ ਤੇ ਗੱਡੀਆਂ ਕੱਢਣੀਆਂ ਲੋਕਾਂ ਨੂੰ ਕਾਫੀ ਇਸ ਦੇ ਵਿੱਚ ਅ, ਦਿੱਕਤ ਵਾਲੀ, ਪਰੇਸ਼ਾਨੀ ਵਾਲੀ ਅ, ਗੱਲ ਤਾਂ ਹੈ ਕਿਉਂਕਿ ਇੱਥੇ ਆਰਥਿਕ ਤੰਗੀ ਦਾ ਕਰਕੇ ਬਹੁਤ ਸਾਰੇ ਲੋਕ ਜਿਹੜੇ ਨੇ ਜੂਝ ਰਹੇ ਨੇ ਇਸ ਚੀਜ਼ ਤੋਂ। ਤਾਂ ਉਸ ਸ਼ਖਸ ਨਾਲ ਮਿਲਾਉਂਦੇ ਆ ਜੋ ਜਿਨ੍ਹਾਂ ਵੱਲੋਂ ਇਹ ਮਸ਼ੀਨ ਲਿਆਂਦੀ ਗਈ ਹੈ। ਭਾਈ, ਸਭ ਤੋਂ ਪਹਿਲਾਂ ਆਪਣਾ ਨਾਮ ਦੱਸ ਦਿਓ।
ਹਾਂਜੀ ਸਰ, ਮੇਰਾ ਨਾਮ ਕੁਲਦੀਪ ਸਿੰਘ। ਮੇਰਾ sir New Friend Filling Station petrol pump ਆ ਜੋ ਸੈਦਪੁਰ ਵਿੱਚ ਹੈਗਾ। ਅਤੇ ਅਸੀਂ ਸਰ ਇੱਕ ਉਪਰਾਲਾ ਕੀਤਾ ਜੀ, ਇੱਕ ਨਾ ਗੱਡੀਆਂ ਨੂੰ ਸਾਫ਼ ਕਰਨ ਵਾਲੀ, ਗੱਡੀਆਂ ਦੇ ਕਾਰਬਨ ਸਾਫ਼ ਕਰਨ ਵਾਲੀ ਮਸ਼ੀਨ ਲੈ ਕੇ ਆਏ ਹਾਂ ਲੋਕਾਂ ਦੀ ਸਹੂਲਤ ਲਈ, ਸਾਡੇ ਨੇੜੇ ਬੰਨੇ ਦੇ ਲੋਕਾਂ ਦੀ ਸਹੂਲਤ ਲਈ, ਕਿ ਗੱਡੀਆਂ ਦੀ ਐਵਰੇਜ ਜਿਹੜੀ ਹੈਗੀ ਆ ਉਹ ਵਧੀਆ ਆਵੇ ਅਤੇ ਪਰਫੋਰਮੈਂਸ ਜਿਹੜੀ ਹੈਗੀ ਗੱਡੀ ਵਧੀਆ ਦੇਵੇ। ਹਾਂ, ਇਹ
ਬਿਲਕੁਲ, ਇਹ ਕੀ ਕੀ ਕਿਹਾ ਜਾਂਦਾ ਹੈ ਇਸ ਮਸ਼ੀਨ ਨੂੰ, ਕੀ ਨਾਮ ਦਿੱਤਾ ਗਿਆ ਹੈ?
ਇਹਦਾ sir H H O carbon booster machine ਹੈਗੀ ਆ ਜੀ। ਐਚ ਐਚ ਓ ਬੇਸਡ ਇਹਦਾ ਹੈਗਾ ਜੀ ਕਾਰਬਨ ਬੂਸਟ। ਇਹਦੇ ਵਿੱਚ ਕੋਈ ਕੈਮੀਕਲ ਨਹੀਂ ਪੈਂਦਾ, ਕੋਈ ਕੁਛ ਨਹੀਂ, ਸਿਰਫ ਇਹਦੇ ਵਿੱਚ ਇੱਕ ਗੈਸ ਆ ਜਿਹੜੀ ਹੈਗੀ ਗੱਡੀ 'ਤੇ ਜਾਂਦੀ ਹੈ ਜੀ, ਅਤੇ ਉਹਦੇ ਨਾਲ ਹੀ ਸਰਕੂਲੇਟ ਹੋ ਕੇ ਸਾਰੀ ਜਿਹੜੀ ਕਾਰਬਨ ਹੈਗੀ ਉਹ ਸਾਫ਼ ਹੁੰਦੀ ਹੈ।
ਹਾਂ।
ਬਿਲਕੁਲ, ਜਿਵੇਂ ਤੁਸੀਂ ਦੱਸਿਆ ਕਿ ਇਸ ਤਰ੍ਹਾਂ ਇਹ ਕੰਮ ਕਰਦੀ ਹੈ, ਤੇ ਕੀ ਅ, ਲੋਕਾਂ ਵਾਸਤੇ ਕੀ ਜਿਹੜਾ ਲੋਕ ਤੇਲ ਇੱਥੋਂ ਤੁਹਾਡੇ ਪੰਪ ਤੋਂ ਵੀ ਪਵਾਉਣ ਆਉਂਦੇ ਨੇ, ਦੋ ਤਰ੍ਹਾਂ ਦਾ ਤੁਹਾਨੂੰ ਇੱਕ ਅ, ਲਾਭ ਵੀ ਹੋ ਜਾਂਦਾ ਹੈ ਕਿ ਪੰਪ ਤੋਂ ਤੇਲ ਪਵਾਉਣ ਆਉਂਦੇ ਨੇ, ਤੇ ਇਹ ਕਿਵੇਂ ਸਹਾਇਕ ਹੈ ਲੋਕਾਂ ਵਾਸਤੇ?
ਸਰ, ਲੋਕਾਂ ਵਾਸਤੇ ਇੱਦਾਂ ਸਹਾਇਕ ਹੈ ਜੀ, ਇੱਕ ਤਾਂ ਦੇਖੋ ਤੇਲ ਬੜਾ ਮਹਿੰਗਾ ਹੈਗਾ ਜੀ, ਉਹਦੇ ਵਿੱਚ ਇੱਕ ਤੋਂ ਲੈ ਕੇ ਪੰਜ ਲੀਟਰ ਤੱਕ ਦੀ ਸਰ ਜਿਹੜੀ ਇਹਦੀ ਐਵਰੇਜ ਮਤਲਬ ਗੱਡੀਆਂ ਦੀ ਵੱਧ ਸਕਦੀ ਹੈ। ਨੰਬਰ ਦੋ, ਗੱਡੀਆਂ ਸਮੂਥ ਚੱਲਣਗੀਆਂ। ਨੰਬਰ ਤਿੰਨ ਹੈਗਾ ਜੀ, ਗੱਡੀਆਂ ਦੀ ਲਾਈਫ ਵਧੀਆ ਹੁੰਦੀ ਹੈ। ਹਾਂ, ਜਦ ਕਿ ਇਹਦੇ ਵਿੱਚ ਖਰਚਾ ਬਹੁਤ ਘੱਟ ਆ। ਕੋਈ ਅਸੀਂ ਇਹਦੇ ਵਿੱਚ ਇੰਜਣ ਨਹੀਂ ਖੋਲ੍ਹਦੇ, ਕੋਈ ਨਟ ਨਹੀਂ ਖੋਲ੍ਹਦੇ, ਕੋਈ ਕੁਛ ਨਹੀਂ ਕਰਦੇ। ਸਿਰਫ ਇਹਦੇ ਵਿੱਚ ਇੱਕ ਆਹ ਛੋਟੀ ਪਾਈਪ ਜਿਹੜੀ ਹੈਗੀ ਸਾਡੇ ਕੋਲ, ਆਹ ਪਾਈਪ ਅਸੀਂ ਸਿਰਫ ਲਾਉਣੀ ਹੈਗੀ ਹੈ ਜੀ। ਇਹ ਪਾਈਪ ਸਿਰਫ ਲਾ ਕੇ ਅਤੇ ਅੱਧੇ ਘੰਟੇ ਦਾ ਪ੍ਰੋਸੈਸ ਆ ਸਿਰਫ।
ਜੀ ਬਿਲਕੁਲ, ਕੈਮਰਾਮੈਨ ਨੂੰ ਆਖਦਾ ਕਿ ਜਿਹੜੀਆਂ ਤਸਵੀਰਾਂ ਨਾਲ ਦੀ ਨਾਲ ਜਿਹੜੀਆਂ ਸਾਂਝੀਆਂ ਕੀਤੀਆਂ ਜਾਣ ਕਿ ਇਸ ਪਾਈਪ ਰਾਹੀਂ ਜਿਹੜਾ, ਜਿਵੇਂ ਤੁਸੀਂ ਦੱਸਿਆ ਕਿ ਅ, ਸਾਰਾ ਜਿਹੜਾ ਕੰਮ ਇਸ ਪਾਈਪ ਰਾਹੀਂ ਹੀ ਹੁੰਦਾ ਹੈ।
ਹਾਂ, ਇਸ ਇਹ ਇਸ ਪਾਈਪ ਰਾਹੀਂ ਹੋਏਗਾ। ਇਹਦੇ ਵਿੱਚ ਕੋਈ ਇੰਜਣ ਨੂੰ ਖੋਲ੍ਹਿਆ ਨਹੀਂ ਜਾਏਗਾ, ਕੋਈ ਕੁਛ ਨਹੀਂ ਕੀਤਾ ਜਾਏਗਾ, ਕੋਈ ਤੇਲ ਬਦਲੀ ਨਹੀਂ ਕੀਤਾ ਜਾਏਗਾ, ਕੋਈ ਇੰਜਨ ਆਇਲ ਚੇਂਜ ਕਰਨ ਦੀ ਲੋੜ ਨਹੀਂ, ਕੋਈ ਚੀਜ਼ ਨਹੀਂ ਚੇਂਜ ਕਰਨੀ ਹੈਗੀ। ਸਿਰਫ ਇੱਕ ਗੈਸ ਜਾਣੀ ਹੈ ਗੱਡੀ 'ਚ, ਗੈਸ ਨੇ ਜਿਹੜੀ ਕਾਰਬਨ ਆ ਉਹ ਕੱਢ ਕੇ ਬਾਹਰ ਕਰ ਦੇਣੀ ਆ।
ਜੀ ਬਿਲਕੁਲ, ਜਿਵੇਂ ਮੈਂ ਬੋਰਡ ਵੱਲ ਵੀ ਦੇਖ ਰਿਹਾ, ਇਹਨਾਂ ਵੱਲੋਂ ਇੱਕ ਬੋਰਡ ਲਗਾਇਆ ਗਿਆ ਕਿ ਇੰਜਨ ਡੀਕਾਰਬੋਨਾਈਜ਼ਿੰਗ ਮਸ਼ੀਨ, ਕਿ ਕਾਲੇ ਧੂਏ ਤੋਂ ਛੁਟਕਾਰਾ ਵੀ ਜਿਵੇਂ ਇਹਦੇ ਵਿੱਚ ਦੱਸਿਆ ਗਿਆ ਕਿ ਇੱਕ ਚੰਗੀ ਐਵਰੇਜ ਵਾਸਤੇ ਵੀ ਇਹ ਚੀਜ਼ ਮਸ਼ੀਨ ਗਿਣੀ ਗਈ।
ਹਾਂਜੀ ਸਰ, ਇਹ ਕਾਲੇ ਧੂਏ ਨੂੰ ਖਤਮ ਕਰਦੀ ਹੈ ਜੀ। ਨੰਬਰ ਦੋ ਸਰ, ਜਿੱਦਾਂ ਸਾਡੇ ਕੋਲ ਹੈਗਾ, ਇੰਜਣ ਦੀ ਧੜਕਣ ਖਤਮ ਹੋ ਜਾਂਦੀ ਹੈ।
ਜੀ, ਇਹ ਬਹੁਤ ਵਧੀਆ ਪੁਆਇੰਟ ਇੰਜਨ ਦੀ ਗੱਲ।
ਹਾਂ, ਇੰਜਣ ਦੀ ਧੜਕਣ ਜਿਹੜਾ ਕੋਈ ਮਤਲਬ ਕਰਦਾ, ਵਾਈਬ੍ਰੇਸ਼ਨ ਕਰਦਾ, ਉਹ ਖਤਮ ਹੋ ਜਾਏਗੀ। ਇੰਜਣ ਬਿਲਕੁਲ ਨਵੇਂ ਵਰਗਾ ਹੋ ਜਾਂਦਾ, ਫਿਊਲ ਲਾਈਨ ਦੀ ਸਫਾਈ ਹੋ ਜਾਂਦੀ ਹੈ ਜੀ। ਇਹਦੇ ਵਿੱਚ ਛੇ ਸੱਤ ਤਰ੍ਹਾਂ ਦੇ ਮਤਲਬ ਸਾਡੇ ਉਹ ਫਾਇਦੇ ਆ, ਜਿਹਦੇ ਵਿੱਚ ਕੰਮ ਕਰਦਾ ਜੀ, ਪਿਸਟਨ ਸਾਫ਼ ਕਰਦਾ, ਵਾਲਵ ਸਾਫ਼ ਕਰਦਾ, ਟਰਬੋ ਨੂੰ ਸਾਫ਼ ਕਰਦਾ ਜੀ, ਇੰਜੈਕਟਰ, ਜੇ ਮਤਲਬ ਪੈਟਰੋਲ ਗੱਡੀ ਹੈ ਤੇ ਸਪਾਰਕ ਪਲੱਗ ਨੂੰ ਸਾਫ਼ ਕਰਦਾ, ਈਜ਼ੀਆਰ ਵਾਲਵ ਤੇ ਡੀਪੀਐਫ, ਇਹ ਸਾਰੀਆਂ ਚੀਜ਼ਾਂ ਨੂੰ ਮਤਲਬ ਸਿਰਫ ਇਸ ਪਾਈਪ ਦੇ ਰਾਹੀਂ ਜਿਹੜੀ ਹੈਗੀ ਹੈ ਜੀ ਅਸੀਂ ਉਹ ਦੇ ਕੇ, ਗੈਸ ਦੇ ਕੇ ਸਾਫ਼ ਕਰਦੇ ਹਾਂ।
ਤੇ ਭਾਜੀ, ਕੀ ਖਰਚਾ ਆਉਂਦਾ ਹੈ ਜਦੋਂ ਕਿਸੇ ਨੇ ਅਜਿਹਾ ਕੁਝ ਕਰਾਉਣਾ ਹੋਵੇ, ਤੇ ਕਿੰਨਾ ਖਰਚਾ ਤੁਸੀਂ ਤੁਹਾਡੇ ਵੱਲੋਂ ਜਿਹੜਾ?
ਵੈਸੇ ਤਾਂ ਸਰ ਇਹ ਪਹਿਲਾਂ ਤਾਂ ਇਹਦੇ ਜਿਹੜੇ ਸੀਗੇ ਜੀ, ਇਹ ਕੁਛ ਖਰਚੇ ਜ਼ਿਆਦੇ ਸੀਗੇ ਜਦੋਂ ਇਹ ਮਸ਼ੀਨਾਂ ਕੁਛ ਦੂਰ ਦੁਰਾਡੇ ਸੀਗੀਆਂ, ਪਰ ਅਸੀਂ ਜਦੋਂ ਇਹ ਮਸ਼ੀਨ ਲੈ ਕੇ ਆਏ ਹਾਂ, ਅਸੀਂ ਇਹਦਾ ਬਹੁਤ ਨੋਰਮਲ ਜਿਹਾ ਖਰਚਾ ਰੱਖਿਆ ਜੀ। ਪਹਿਲਾਂ ਤਾਂ ਇਹ ਸੀਗਾ ਕਿ ਜੀ ਵੱਡੀ ਗੱਡੀ ਦਾ, ਛੋਟੀ ਗੱਡੀ ਦਾ ਸੀਸੀ ਦੇ ਹਿਸਾਬ ਨਾਲ ਲੈਂਦੇ ਸੀਗੇ, ਪਰ ਅਸੀਂ ਹੁਣ ਇਹਦੇ ਵਿੱਚ ਇੱਕੋ ਰੇਟ ਕਰਤਾ ਜੀ, ਪੰਦਰਾਂ ਸੌ ਰੁਪਇਆ। ਕੋਈ ਵੀ ਗੱਡੀ ਹੋਵੇ, ਕੋਈ ਵੀ ਗੱਡੀ ਸਾਡੇ ਕੋਲ ਆਵੇ, ਅਸੀਂ ਪੰਦਰਾਂ ਸੌ ਰੁਪਏ ਦੇ ਵਿੱਚ ਇਹਨੂੰ ਕਰਕੇ ਦਿਆਂਗੇ।
ਚਾਹੇ ਸਕੂਟਰ ਮੋਟਰਸਾਈਕਲ ਦੀ ਗੱਲ ਕਰੀਏ ਜਾਂ ਚਾਹੇ ਕਿਸੇ ਕਾਰ ਦੀ ਗੱਲ ਕਰੀਏ?
ਨਹੀਂ ਜੀ, ਸਕੂਟਰ ਮੋਟਰਸਾਈਕਲ ਹੈ ਜੀ ਚਾਰ ਸੌ ਰੁਪਇਆ।
ਅੱਛਾ ਜੀ।
ਸਕੂਟਰ ਮੋਟਰਸਾਈਕਲ ਚਾਰ ਸੌ ਰੁਪਇਆ ਜੀ, ਗੱਡੀ ਫੋਰ ਵੀਲਰ ਕੋਈ ਵੀ ਆਵੇ ਜੀ ਪੰਦਰਾਂ ਸੌ ਰੁਪਇਆ।
ਜੀ ਬਿਲਕੁਲ, ਬੜੀ ਚੰਗੀ ਜਾਣਕਾਰੀ ਸਾਂਝੀ ਕੀਤੀ ਇਹਨਾਂ ਨੇ ਕਿ ਜਿਹੜਾ ਸਕੂਟਰ ਮੋਟਰਸਾਈਕਲ ਵਾਲਾ ਬੜੇ ਹੀ ਅੱਛੇ ਤਰੀਕੇ ਦੇ ਨਾਲ ਹੈ, ਬਹੁਤ ਹੀ ਘੱਟ ਰੇਟ ਦੇ ਉੱਤੇ ਚਾਰ ਸੌ ਰੁਪਏ ਦੇ ਵਿੱਚ ਜਿਹੜਾ ਆਪਣਾ ਇੱਥੋਂ ਕਰਵਾ ਸਕਦਾ, ਡੀ ਕਾਰਬੋਨਾਈਜ਼ਿੰਗ ਮਸ਼ੀਨ ਦੇ ਨਾਲ ਬਹੁਤ ਹੀ ਸਸਤੇ ਰੇਟ ਦੇ ਉੱਤੇ ਕਰਵਾ ਸਕਦਾ। ਤੇ ਜਿਹੜਾ ਫੋਰ ਵੀਲਰ ਦੀ ਜਿਹੜੀ ਇਹਨਾਂ ਵੱਲੋਂ ਜਾਣਕਾਰੀ ਦਿੱਤੀ ਗਈ ਹੈ, ਉਹ ਪੰਦਰਾਂ ਸੌ ਰੁਪਏ ਦੇ ਵਿੱਚ ਆਪਣਾ ਕਰਵਾ ਸਕਦਾ ਹੈ ਬੜੇ ਹੀ ਘੱਟ ਰੇਟ ਦੇ ਉੱਤੇ। ਤਾਂ ਥੋੜ੍ਹਾ ਜਿਹਾ ਸਾਡੇ ਦਰਸ਼ਕਾਂ ਨੂੰ ਦੱਸੋ ਕਿ ਕਿੱਥੇ ਕਰਕੇ ਜਿਹੜਾ ਤੁਹਾਡਾ ਪੰਪ ਹੈ ਜਾਂ ਕਿੱਥੇ ਆ ਕੇ ਉਹ ਕਰਵਾ ਕੇ ਜਾ ਸਕਦੇ ਨੇ?
ਇਹ ਸਰ ਜੇ ਅਸੀਂ ਕਪੂਰਥਲੇ ਤੋਂ ਚੱਲਣਾ ਹੋਵੇ ਤਾਂ ਵਾਇਆ ਆਰ ਸੀ ਐਫ ਆਰਸੀਐਫ ਤੋਂ ਜਦੋਂ ਅਸੀਂ ਜਾਂਦੇ ਹਾਂ ਜੀ ਵਾਇਆ ਮਤਲਬ ਤਲਵੰਡੀ, ਟਿੱਬਾ ਫੋਕਲ ਪੁਆਇੰਟ ਦੇ ਬਿਲਕੁਲ ਨੇੜੇ ਹੈ ਜੀ। ਹਾਂ, ਔਰ ਜੇ ਆਪਾਂ ਮਤਲਬ ਆਉਂਦੇ ਹਾਂ ਜੀ ਸੁਲਤਾਨਪੁਰ ਤੋਂ ਤੇ ਤਲਵੰਡੀ ਤੋਂ ਟਰਨ ਹੋ ਕੇ ਤੇ ਟਿੱਬਾ ਫੋਕਲ ਪੁਆਇੰਟ ਤੇ ਆ ਜਾਓ, ਟਿੱਬਾ ਫੋਕਲ ਪੁਆਇੰਟ ਦੇ ਬਿਲਕੁਲ ਨਾਲ ਸਾਡਾ ਪੈਟਰੋਲ ਪੰਪ ਹੈ ਜੀ। ਹਾਂ।
ਤਾਂ ਬਹੁਤ ਹੀ ਚੰਗੀ ਜਾਣਕਾਰੀ ਇਹਨਾਂ ਵੱਲੋਂ ਸਾਂਝੀ ਕੀਤੀ ਗਈ ਹੈ ਕਿ ਜਿਹੜੇ ਅੱਜ ਦੇ ਦੌਰ ਦੇ ਵਿੱਚ, ਮਹਿੰਗਾਈ ਦੇ ਦੌਰ ਦੇ ਵਿੱਚ ਲੋਕ ਕਾਫੀ ਹੈ ਜਿਹੜੇ ਪੈਸੇ ਖਰਚਦੇ ਨੇ ਆਪਣੀਆਂ ਗੱਡੀਆਂ ਦੇ ਉੱਤੇ, ਇੱਕ ਚੰਗੀ ਐਵਰੇਜ ਦੇ ਵਾਸਤੇ ਇੱਕ ਬਹੁਤ ਹੀ ਘੱਟ ਰੇਟ ਦੇ ਉੱ- ਉੱਤੇ ਇਹਨਾਂ ਵੱਲੋਂ ਇੱਕ ਵੱਡਾ ਉਪਰਾਲਾ ਕੀਤਾ ਗਿਆ ਹੈ। ਤਾਂ ਅੱਜ ਵਿੱਚ ਇੰਨਾ ਹੀ। ਕੈਮਰਾਮੈਨ ਅਜੈਬ ਸਿੰਘ ਦੇ ਨਾਲ Chander Marhia, J C M news.